ਭਾਰਤੀ ਕਿਸਾਨ ਯੂਨੀਅਨ ਨੂੰ ਚੰਡੀਗੜ੍ਹ ਵਿਖੇ ਧਰਨਾ ਲਗਾਉਣ ਤੋਂ ਰੋਕਣ ਲਈ ਪੰਜਾਬ ਪੁਲਿਸ ਨੇ ਵੱਖ-ਵੱਖ ਥਾਵਾਂ ਉੱਤੇ ਨਾਕੇ ਲਗਾਏ ਨੇ। ਇਸ ਦੇ ਮੱਦੇਨਜ਼ਰ ਨਾਭਾ ਵਿਖੇ ਵੀ ਭਾਰੀ ਗਿਣਤੀ ਵਿੱਚ ਤੈਨਾਤ ਪੁਲਿਸ ਕਰਮਚਾਰੀਆਂ ਨੇ ਨਾਕਾਬੰਦੀ ਕੀਤੀ ਹੈ। ਪੁਲਿਸ ਵੱਲੋਂ ਨਾਕਾਬੰਦੀ ਕਰ ਹਰ ਆਉਣ ਜਾਣ ਵਾਲੇ ਵਾਹਨ ਦੀ ਚੈਕਿੰਗ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਚੰਡੀਗੜ੍ਹ ਦੇ ਮਟਕਾ ਚੌਂਕ ਵਿਖੇ ਭਾਰਤੀ ਕਿਸਾਨ ਯੂਨੀਅਨ ਤੋਂ ਇਲਾਵਾ ਗਿਆਰਾਂ ਹੋਰ ਜਥੇਬੰਦੀਆਂ ਨੇ ਵੀ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਲਗਾਉਣਾ ਸੀ, ਜਿਸ ਨੂੰ ਅਸਫਲ ਕਰਨ ਲਈ ਪੁਲਿਸ ਨੇ ਥਾਂ-ਥਾਂ ਉੱਤੇ ਨਾਕੇ ਲਗਾਏ।
ਭਾਰਤੀ ਕਿਸਾਨ ਯੂਨੀਅਨ ਦਾ ਅੱਜ ਮਟਕਾ ਚੌਂਕ ਧਰਨਾ ਸੀਗਾ, ਉਹਦੇ ਸੰਬੰਧ ਵਿੱਚ ਨਾਕੇ ਲਾਏ ਹੈਗੇ।
ਕਿੰਨੇ ਗ੍ਰਿਫਤਾਰੀ ਹੋਈ ਹੈ ਕੋਈ ਭਾਰਤੀ ਕਿਸਾਨ ਦੀ?
ਨਾ, ਗ੍ਰਿਫਤਾਰੀ ਕੋਈ ਨਹੀਂ ਹੋਈ ਜੀ, ਹਜੇ ਕੋਈ ਆਇਆ ਹੀ ਨਹੀਂਗਾ ਜੀ।
ਜ਼ਿਲ੍ਹੇ 'ਚ ਕਿੰਨੇ ਜਿਹੜੇ ਹੈਗੇ ਨਾਕੇ ਤੇ ਕਿੰਨੀ ਪੁਲਿਸ ਤੈਨਾਤ ਹੈ?
ਨਾਕੇ ਤਾਂ ਅੱਡੋ ਅੱਡ ਆ, ਪਰ ਇੱਥੇ ਸੌ ਦੇ ਕਰੀਬ ਮੁਲਾਜ਼ਮ ਹੈਗੇ ਆ। ਇੱਕ ਡੀਐਸਪੀ, ਤਿੰਨ ਐਸਐਚਓ ਇੱਥੇ ਮੌਕੇ ਦੇ।
ਇਹ ਨਾਕੇ ਰਾਤ ਤੋਂ ਚੱਲ ਰਹੇ?
ਆਹ ਸਵੇਰੇ ਮਾਰਨਿੰਗ ਦੋ ਵਜੇ ਤੋਂ ਚੱਲ ਰਹੇ ਆ ਨਾਕੇ।
ਇਹ ਤਾਂ ਚੰਡੀਗੜ੍ਹ ਦੇ ਮਟਕਾ ਚੌਂਕ ਤੋਂ ਹੋਏ ਇਕੱਠ ਤੋਂ ਬਾਅਦ ਹੀ ਸਾਫ਼ ਹੋਵੇਗਾ ਕਿ ਪੁਲਿਸ ਵੱਲੋਂ ਕੀਤੀ ਗਈ ਨਾਕਾਬੰਦੀ ਧਰਨੇ ਨੂੰ ਅਸਫਲ ਕਰਨ ਵਿੱਚ ਕਿੰਨਾ ਕੁ ਸਫਲ ਹੋਈ ਹੈ। ਨਾਭਾ ਤੋਂ ਰਾਹੁਲ ਖੁਰਾਨਾ, Jagbani ਟੀਵੀ।
ਜੇਕਰ ਤੁਹਾਡੇ ਆਲੇ ਦੁਆਲੇ ਹੈ ਕੋਈ ਖਬਰ ਤੇ Jagbani ਨਾਲ ਕਰਨਾ ਚਾਹੁੰਦੇ ਹੋ ਸਾਂਝੀ, ਤਾਂ ਈਮੇਲ ਕਰੋ selfie reporter at Jagbani dot com ਤੇ।